ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ, ਅੱਜ ਸ਼੍ਰੀ ਗੁਰੂ ਕਲਾ ਮੰਚ ਨਕੋਦਰ ਵੱਲੋਂ ਅ, ਸ਼੍ਰੀ ਰਾਮ ਤੀਰਥ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਤੋਂ ਜੋਤ ਲੈ ਕੇ ਆਗਮਨ ਹੋਇਆ ਹੈ। ਸੋ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ ਕਿ ਜਿਸ ਦੇ ਵਿੱਚ ਅੱਜ ਕਲਾ ਮੰਚ ਵੱਲੋਂ ਇਸ ਜੋਤ ਨੂੰ ਲੈ ਕੇ ਆਂਦਾ ਹੈ। ਸੋ ਇਸ ਦੀ ਜੋ ਸਥਾਪਨਾ ਹੈ ਉਹ ਅ, ਪਹਿਲਾਂ ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ, ਜਗਨਨਾਥ ਮੰਦਿਰ ਨਕੋਦਰ ਤੋਂ ਅ, ਇਸ ਦਾ ਜਿਹੜਾ ਹੈ ਆਗਾਜ਼ ਕਰਕੇ ਉੱਥੋਂ ਇਹ ਸ਼ੁਰੂਆਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਤਾ ਜਾਣਾ ਹੈਗਾ, ਜਿਸ ਤਰ੍ਹਾਂ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ। ਸੋ ਇੱਥੇ ਸਥਾਪਨਾ ਕਰਕੇ ਇਸ ਤੋਂ ਬਾਅਦ ਸ਼੍ਰੀ ਗੁਰੂ ਕਲਾ ਮੰਚ ਨਕੋਦਰ ਦੇ ਜੋ ਦਫ਼ਤਰ ਹੈ ਉਸ ਵਿੱਚ ਅ, ਇਸ ਜੋਤ ਦੀ ਸਥਾਪਨਾ ਜਿਹੜੀ ਹੈਗੀ ਆ ਤੇ AKHAND JOT ਇਹ ਅ, ਤੇਰਾਂ ਅਕਤੂਬਰ ਤੱਕ ਇਹ ਲਗਾਤਾਰ ਪ੍ਰਚੰਡ ਰਹੇਗੀ। ਸੋ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਜਿਸ ਵਿੱਚ ਅ, ਮਨੀਸ਼ ਧੀਰ ਜੀ, ਪ੍ਰਧਾਨ ਜ਼ਿਲ੍ਹਾ ਜਲੰਧਰ ਦੱਖਣੀ, ਉਹਨਾਂ ਵੱਲੋਂ ਇਸ ਜੋਤ ਨੂੰ ਲੈ ਕੇ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਜਗਨਨਾਥ ਮੰਦਿਰ ਨਕੋਦਰ ਤੋਂ, ਜਿਸ ਨੂੰ ਕਿ ਸਮੂਹ ਨਕੋਦਰ ਸੰਗਤ ਵੱਲੋਂ ਅ, ਲੈ ਕੇ ਜਾਇਆ ਜਾ ਰਿਹਾ ਹੈ। ਸੋ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ ਕਿ ਇੱਥੋਂ ਜੋਤ ਨੂੰ ਲੈ ਕੇ ਸ਼੍ਰੀ ਗੁਰੂ ਕਲਾ ਮੰਚ ਨਕੋਦਰ ਦੇ ਦਫ਼ਤਰ ਸਥਾਪਿਤ ਕਰਨਾ।
ਜੈ ਸ਼੍ਰੀ ਰਾਮ। ਪ੍ਰਭੂ ਰਾਮ ਦੀ ਅਪਾਰ ਕਿਰਪਾ ਦੇ ਨਾਲ ਸ਼੍ਰੀ ਗੁਰੂ ਕਲਾ ਮੰਚ ਜਿਹੜੀ ਕਿ ਚੌਂਤੀਵੀਂ ਰਾਮਲੀਲਾ ਰਾਤਰੀ ਕਰਾਉਣ ਜਾ ਰਹੇ ਹਾਂ, ਉਸ ਦੇ ਸਬੰਧ ਦੇ ਵਿੱਚ ਸ਼੍ਰੀ ਰਾਮ ਤੀਰਥ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਤੋਂ ਭਗਵਾਨ ਵਾਲਮੀਕੀ ਦੇ ਆਸ਼ਰਮ ਦੇ ਉੱਪਰ ਇੱਕ ਪਵਿੱਤਰ ਜੋਤ ਦੀ ਉੱਥੋਂ ਆਗਮਨ ਕੀਤਾ ਗਿਆ ਨਕੋਦਰ ਦੇ ਵਿੱਚ, ਜਿਸ ਦੇ ਵਿੱਚ ਸਾਡੇ ਸਾਰੇ ਹੀ ਸਾਥੀ ਗਿੱਲ ਸਾਹਿਬ, ਮਨੀਸ਼ ਧੀਰ ਜੀ ਤੇ ਸਾਰੇ ਹੀ ਸਾਡੇ ਨਕੋਦਰ ਨਿਵਾਸੀ ਹੁੰਮ ਹੁਮਾ ਕੇ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਇਸ ਪਵਿੱਤਰ ਜੋਤੀ ਨੂੰ ਅਸੀਂ ਲਿਜਾ ਕੇ ਸਥਾਪਿਤ ਕਰਾਂਗੇ ਗੁਰੂ ਕਲਾ ਮੰਚ ਦੇ ਦਫ਼ਤਰ ਦੇ ਵਿੱਚ, ਜਿੱਥੇ AKHAND JOT ਜਲੇਗੀ ਤੇਰਾਂ ਤਰੀਕ ਅਕਤੂਬਰ ਤੱਕ, ਜਦੋਂ ਤੱਕ ਸਾਡੀ ਭਾਰਤ ਭਰਤ ਮਿਲਾਪ ਦੀ ਰਾਤਰੀ ਰਾਮਲੀਲਾ ਦਾ ਸਮਾਪਨ ਹੋਣਾ ਹੈ। ਇਸ ਤੇ ਆਏ ਹੋਏ ਸਾਰੇ ਬੰਦਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮਹਾਰਾਜ ਪ੍ਰਭੂ ਰਾਮ ਦਾ ਬਹੁਤ ਬਹੁਤ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੂੰ ਸਾਨੂੰ ਆਸ਼ੀਰਵਾਦ ਦਿੱਤਾ ਤਾਂ ਜੋ ਅਸੀਂ ਇਸ ਜੋਤ ਨੂੰ ਲਿਆ ਸਕੇ ਹਾਂ, ਤੇ ਨਾਲ ਹੀ ਸਾਡੇ ਸਾਰੇ ਨਕੋਦਰ ਨਿਵਾਸੀਆਂ ਤੇ ਆਸ਼ੀਰਵਾਦ ਰਹੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਸਾਰਿਆਂ ਨੂੰ ਅੱਜ ਬਹੁਤ ਵੱਡਾ ਦਿਨ ਦੀ ਬਹੁਤ ਬਹੁਤ ਸ਼ੁਭ ਕਾਮਨਾਵਾਂ। ਸ਼੍ਰੀ ਗੁਰੂ ਕਲਾ ਮੰਚ ਚੌਂਤੀ ਸਾਲ ਤੋਂ ਲਗਾਤਾਰ ਨਕੋਦਰ ਦੇ ਵਿੱਚ ਜਿਹੜੀ ਇਹ ਉਪਲਕਸ਼ ਦੇ ਵਿੱਚ, ਰਾਮਲੀਲਾ ਉਪਲਕਸ਼ ਦੇ ਵਿੱਚ ਹਮੇਸ਼ਾ ਤੋਂ ਹੀ ਰਾਤ ਦੀ ਜਿਹੜੀ ਹੈ ਰਾਮਲੀਲਾ ਚੱਲਦੀ ਆ ਰਹੀ ਹੈ। ਉਸ ਉਪਲਕਸ਼ ਦੇ ਵਿੱਚ ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਤੋਂ RAM TIRTH AMRITSar ਤੋਂ ਪਵਿੱਤਰ ਜੋਤ ਆਈ ਹੈ, ਜਿਹੜੀ ਸਾਡੇ ਸਾਰੇ ਨਕੋਦਰ ਨਿਵਾਸੀਆਂ ਲਈ ਨਹੀਂ, ਪੂਰੇ ਹਲਕੇ ਦੇ ਲਈ, ਪੂਰੇ ਏਰੀਏ ਦੇ ਲਈ ਇਹ ਬੜੀ ਸ਼ੁਭ ਘੜੀ ਹੈ। ਬੜਾ ਆਸ਼ੀਰਵਾਦ ਪ੍ਰਭੂ ਸ਼੍ਰੀ ਰਾਮ ਜੀ ਦਾ ਜਿਹੜਾ ਸਾਡੇ ਤੇ ਕਿਰਪਾ ਇੰਨੀ ਬਰਸਦੀ ਹੈ ਕਿ ਸਾਨੂੰ ਇਹ ਸੇਵਾ ਦਾ ਮੌਕਾ ਮਿਲਦਾ ਔਰ ਸਾਨੂੰ ਇਸ ਗੁਰੂ ਕਲਾ ਮੰਚ ਦੇ ਨਾਲ ਜੁੜੇ ਰਹਿਣ ਦਾ ਮੌਕਾ ਮਿਲਦਾ। ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ ਔਰ ਪ੍ਰਭੂ ਸ਼੍ਰੀ ਰਾਮ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਇਹ ਕਿਰਪਾ ਦ੍ਰਿਸ਼ਟੀ ਸਾਡੀ ਆਉਣ ਵਾਲੀ ਪੀੜ੍ਹੀਆਂ ਤੱਕ ਵੀ ਬਣੀ ਰਹੇ, ਤਾਂ ਕਿ ਇਹ ਜੋਤ ਜਿਹੜੀ ਹੈ ਇਸੇ ਤਰ੍ਹਾਂ ਜਗਦੀ ਰਹੇ। AKHAND JOT ਜਿਹੜੀ ਹੈ, ਪਵਿੱਤਰ ਜੋਤ ਹੈ, ਇਹਦਾ ਕਿਰਪਾ, ਇਹਦੀ ਆਸ਼ੀਰਵਾਦ, ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ, ਮਰਿਆਦਾ ਪੁਰਸ਼ੋਤਮ ਦਾ ਆਸ਼ੀਰਵਾਦ ਸਾਡੇ ਨਕੋਦਰ ਨਿਵਾਸੀਆਂ ਤੇ, ਸਾਡੇ ਹਿੰਦੁਸਤਾਨੀਆਂ ਤੇ ਸਭ ਤੇ ਬਣਿਆ ਰਹੇ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ
ਜੈ ਸ਼੍ਰੀ ਰਾਮ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਕਲਾ ਮੰਚ ਨਕੋਦਰ ਵੱਲੋਂ ਭਗਵਾਨ ਵਾਲਮੀਕੀ ਆਸ਼ਰਮ ਤੋਂ ਜੋਤ ਜਿਹੜੀ ਜੋਤ ਜੋਤ ਲੈ ਕੇ ਆਂਦੀ ਆ ਔਰ ਇਹ ਇੱਕ ਸ਼ਲਾਘਾਯੋਗ ਕਦਮ ਆ, ਕਿਉਂਕਿ ਅਸੀਂ ਆਪਸੀ ਭਾਈਚਾਰਾ ਕਾਇਮ ਕਰਨ ਲਈ ਸਾਨੂੰ ਇੱਦਾਂ ਦੇ ਉਪਰਾਲੇ ਜਿਹੜੇ ਆ ਉਹ ਕਰਨੇ ਚਾਹੀਦੇ ਹੈਗੇ ਆ। ਮੈਂ ਆਪਣੇ ਵੱਲੋਂ, ਆਪਣੀ ਵਾਲਮੀਕੀ ਸਮਾਜ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ ਅੱਜ ਦੇ ਸ਼ੁਭ ਅਵਸਰ 'ਤੇ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਮੈਂ ਖਾਸ ਕਰਕੇ ਗੁਰੂ ਕਲਾ ਮੰਚ ਦਾ ਬਹੁਤ ਧੰਨਵਾਦੀ ਵਾਦੀ ਹਾਂ, ਜਿਨ੍ਹਾਂ ਨੇ ਇਸ ਕਦਮ ਦੇ ਵਿੱਚ ਚਾਰ ਚੰਦ ਲਾਇਆ, ਹਿੱਸਾ ਦੇ ਪਾਇਆ। ਔਰ ਮੈਂ ਫਿਰ ਇੱਕ ਵਾਰੀ ਇਸ ਗੁਰੂ ਕਲਾ ਮੰਚ ਵੱਲੋਂ ਲੱਖ ਲੱਖ ਵਧਾਈ ਦਿੰਦਾ। ਮੈਂ ਐਜ ਏ ਮੈਂਬਰ ਵੀ ਗੁਰੂ ਕਲਾ ਮੰਚ ਦਾ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਵੀ ਵਧਾਈ ਦਿੰਦਾ।
ਬੜਾ ਹੀ ਭਾਗਾਂ ਵਾਲਾ ਦਿਨ ਹੈ ਜਦੋਂ ਕਿ ਸ਼੍ਰੀ ਗੁਰੂ ਕਲਾ ਮੰਚ ਰਾਤਰੀ ਰਾਮਲੀਲਾ, ਜਿਹੜੀ ਕਿ ਚੌਂਤੀਵੇਂ ਸਾਲ ਦੇ ਵਿੱਚ ਪ੍ਰਵੇਸ਼ ਕੀਤਾ ਹੈ, ਉਹਦੇ ਉਪਲਕਸ਼ ਵਿੱਚ ਪਿਛਲੇ ਸਾਲ ਤੋਂ ਜਿਹੜੀ ਇੱਕ ਪਰੰਪਰਾ ਚੱਲੀ ਸੀ ਕਿ ਜਿਹੜੀ ਸ਼੍ਰੀ RAM ਤੀਰਥ ਅੰਮ੍ਰਿਤਸਰ ਜੀ ਤੋਂ ਇੱਕ ਪਵਿੱਤਰ ਜੋਤ ਲਿਆ ਕੇ ਸਾਰਿਆਂ ਨਾਲ ਪਹਿਲਾਂ ਇਸ ਚੀਜ਼ ਦਾ ਆਗਾਜ਼ ਕੀਤਾ ਜਾਵੇ, ਉਸ ਪਰੰਪਰਾ ਨੂੰ ਇਸ ਸਾਲ ਵੀ ਉਹਨੂੰ ਜਾਰੀ ਰੱਖਦੇ ਹੋਏ ਅੱਜ ਅਸੀਂ ਸਵੇਰੇ ਪ੍ਰਭੂ ਦੀ ਜੋਤ ਲੈ ਕੇ ਆਏ ਹਾਂ। ਹੁਣ ਸ਼੍ਰੀ ਜਗਨਨਾਥ ਮੰਦਿਰ ਤੋਂ ਅਸੀਂ ਜੋਤ ਨੂੰ ਲੈ ਕੇ ਜਿੱਥੇ ਦੇਵੀ ਤਲਾਬ ਮੰਦਿਰ ਜੰਝ ਘਰ ਦੇ ਵਿੱਚ ਕੱਲ੍ਹ ਤਿੰਨ ਤਰੀਕ ਅਕਤੂਬਰ ਤੋਂ ਲੈ ਕੇ ਤੇਰ੍ਹਾਂ ਅਕਤੂਬਰ ਤੱਕ ਜਿਹੜਾ ਪ੍ਰਭੂ ਰਾਮ ਦੀ ਲੀਲਾ ਕੀਤੀ ਜਾਣੀ ਹੈ, ਇਸ ਜੋਤ ਨੂੰ ਉੱਥੇ ਪ੍ਰਚੰਡ ਕੀਤਾ ਜਾਏਗਾ ਤੇ ਪ੍ਰਭੂ ਰਾਮ ਦਾ ਆਸ਼ੀਰਵਾਦ ਲਿੱਤਾ ਜਾਏਗਾ। ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਾਂ।
ਜੀ ਸਾਰਿਆਂ ਨੂੰ ਅੱਜ ਆਪਣੇ ਨਕੋਦਰ ਸ਼ਹਿਰ ਨਿਵਾਸੀਆਂ ਲਈ ਬਹੁਤ ਵਡਭਾਗਾ ਦਿਨ ਆ ਕਿ ਅੱਜ ਸ਼੍ਰੀ ਵਾਲਮੀਕੀ ਜੀ ਤੀਰਥ ਤੋਂ ਜੋਤ ਲੈ ਕੇ ਆਏ ਆ ਤੇ ਇਹਨਾਂ ਦਾ ਸਿਹਰਾ ਜਾਂਦਾ ਆ ਆਪਣੇ ਗੁਰੂ ਕਲਾ ਮੰਚ ਤੋਂ, ਜਿਹੜੇ ਪਿਛਲੇ ਸਾਢੇ ਤਿੰਨ ਦਹਾਕੇ ਤੋਂ ਨਕੋਦਰ ਦੀ ਸੇਵਾ ਦੇ ਵਿੱਚ ਪ੍ਰਭੂ ਰਾਮ ਜੀ ਦੀ ਜਿਹੜੀ ਸ਼੍ਰੀ ਮਹਾਰਾਜ ਭਗਵਾਨ ਵਾਲਮੀਕੀ ਜੀ ਦੁਆਰਾ ਰਚਿਤ ਰਮਾਇਣ ਆ, ਉਸ ਨੂੰ ਅੱਗੇ ਲਿਜਾਂਦੇ ਹੋਏ, ਉਹਨਾਂ ਦੀ ਪ੍ਰਥਾ ਨੂੰ ਅੱਗੇ ਲਿਜਾਂਦੇ ਹੋਏ, ਉਹਨਾਂ ਦੇ ਜੀਵਨ ਨੂੰ, ਉਹਨਾਂ ਦੇ ਮਾਰਗਦਰਸ਼ਨ ਨੂੰ ਨਕੋਦਰ ਵਾਸੀਆਂ ਦੇ ਸਮਕਸ਼ ਪੇਸ਼ ਕਰਦੇ ਹੋਏ, ਉਹਨਾਂ ਦੇ ਜੀਵਨ ਦੇ ਜਿਹੜੇ ਲਕਸ਼ ਸੀਗੇ ਉਹਨਾਂ ਨੂੰ ਦੱਸਦੇ ਹੋਏ ਸਮਾਜ ਨੂੰ ਇੱਕ ਵਧੀਆ ਸੇਧ ਦੇ ਰਹੇ ਆ। ਸਿਹਤ ਨੂੰ ਦੇਖਦੇ ਹੋਏ ਜਿਹੜਾ ਇਹ ਨਕੋਦਰ ਨਿਵਾਸੀ ਇਹਨਾਂ ਦੇ ਸਦਾ ਆਭਾਰੀ ਆ, ਕਿਉਂਕਿ ਜਿਹੜਾ ਇਹ ਗੁਰੂ ਕਲਾ ਮੰਚ ਆ, ਜਿਹੜਾ ਇਹਨਾਂ ਸਾਥੀਆਂ ਸਹਿਯੋਗੀਆਂ ਦੇ ਨਾਲ ਇੰਨੇ ਸਮੇਂ ਤੋਂ ਚੱਲ ਰਿਹਾ ਆ, ਨਕੋਦਰ ਸ਼ਹਿਰ ਇਹਨਾਂ ਦਾ ਰਿਣੀ ਆ, ਕਿਉਂਕਿ ਇਹਨਾਂ ਨੇ ਇਹ ਉਪਰਾਲਾ ਚੱਕਿਆ ਆ। ਅੱਜ ਉਹ ਸਾਢੇ ਤਿੰਨ ਦਹਾਕੇ ਤੋਂ ਨਕੋਦਰ ਦੇ ਵਿੱਚ ਚੱਲ ਰਿਹਾ ਵਾ ਤੇ ਨਕੋਦਰ ਵਾਸੀ ਇਹਦੇ ਬਹੁਤ ਬਹੁਤ ਵਧਾਈ ਦੇ ਪਾਤਰ ਆ। ਅਸੀਂ ਨਕੋਦਰ ਵਾਸੀ ਕਰਮਾਂ ਵਾਲੇ ਆ, ਇੱਕ ਪੰਜਾਬ ਵਾਸੀ ਕਰਮਾਂ ਵਾਲੇ ਆ। ਪ੍ਰਭੂ ਵਾਲਮੀਕੀ ਜੀ ਦੀ ਧਰਤੀ, ਭਗਵਾਨ ਰਾਮ ਦੀ ਧਰਤੀ, ਇੱਥੇ ਇਹ ਰਮਾਇਣ ਦੀ ਜਿਹੜੀ ਕਥਾ ਆ, ਰਮਾਇਣ ਦੀ ਜਿਹੜੀ ਰਾਮਲੀਲਾ ਚਲਾਈ ਜਾ ਰਹੀ ਆ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ ਜੀ।
का कर देता मोश, लेकर मन के चारी जे धागा ध्यान लगाए, सुरती शब्द को मेल कर प्रभु तुमरा दर्शन पाए। बाय अक्षर का बास है लामे लोक पर लोक, मामन में जो खोजता का कर देता मोश। सुरती शब्द को मेल कर प्रभु तुमरा दर्शन। ओ भगवान वाल्मीकन की जय, प्रभु सतगुरु दी महाराज दी जय।
ਮਹਾਰਾਜ ਕੀ ਜੈ।
बोलो सब वाल्मीकि महाराज की जय, सभी तीर्थों की जय, सभी महापुरुषों की जय।
ਮਹਾਰਾਜ ਕੀ ਜੈ। ਜੈ ਜੈ ਜੈ।
ਜੋ ਬੋਲੇ ਸੋ ਨਿਰਭੈ।
ਬੋਲ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਇਹ ਜਨਾਬ ਚਾਰ ਅੱਖਰਾਂ ਤੋਂ ਬਣਾਈ ਪਈ ਹੈ ਮਹਾਰਾਜ ਨੇ, ਜਿੱਦਾਂ ਬੱਬਾ, ਲੱਲਾ, ਮੰਮਾ, ਕੱਕਾ, ਹਨਾ। ਇਹ ਤਾਂ ਸੁਣਿਓ, ਪਹਿਲਾ ਅਕਸ਼ਰ ਬਾ ਅਕਸ਼ਰ ਕਾ ਵਾਸ ਹੈ। ਕਿਸੇ ਨੇ ਪੁੱਛਿਆ ਭਗਵਾਨ ਵਾਲਮੀਕੀ ਮਹਾਰਾਜ ਵਾਸ ਕਿੱਥੇ ਹੈ? ਅੱਧਾ ਲੱਲਾ ਆ ਗਿਆ। ਉਹ ਕਹਿੰਦਾ ਲਾ ਮੈਂ ਲੋਕ ਪਰਲੋਕ, ਵੀ ਲੋਕ ਵਿੱਚ ਵੀ ਆ ਤਾਂ ਪਰਲੋਕ ਵਿੱਚ ਵੀ ਆ। ਮਾਂ ਮਨ ਮੇ ਜੋ ਖੋਜਤਾ।
ਸੋ ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ। ਬਹੁਤ ਬਹੁਤ ਧੰਨਵਾਦ।